ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ ਆਪਾਂ ਅੱਜ ਤੁਹਾਨੂੰ ਦਰਸ਼ਨ ਕਰਾਣੇ ਆ ਗੁਰਦੁਆਰਾ ਪੀਰਬਾਲਾ ਸਾਹਿਬ ਜੀ, ਜੋ ਕਿ ਫਤਿਹਪੁਰ ਕੋਠੀ ਵਿਖੇ ਮਾਲਪੁਰ ਤੋਂ ਜੇਜੋਂ ਦੁਆਬਾ ਰੋਡ ਦੇ ਉੱਪਰ ਪੈਂਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਚਰਨ ਛੋਹ ਪ੍ਰਾਪਤ ਗੁਰੂ ਘਰ ਹਨ। ਆਜੋ ਆਪਾਂ ਤੁਹਾਨੂੰ ਦਰਸ਼ਨ ਕਰਾਣੇ ਅੱਜ।
ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਚੌਥੀ ਉਦਾਸੀ ਕਰਦਿਆਂ ਹੋਇਆਂ ਇਸ ਪਾਵਨ ਪਵਿੱਤਰ ਸਥਾਨ ਉੱਤੇ ਪਹੁੰਚੇ ਸਨ। ਇੱਥੇ ਗੋਰਖਨਾਥ ਜੀ ਅਤੇ ਸਿੱਧ ਮੰਡਲੀ ਬੈਠੀ ਸੀ। ਰਾਜਾ ਭਰਥਰੀ ਸਿੱਧਾਂ ਦੀ ਪਾਣੀ ਦੀ ਸੇਵਾ ਕਰਦਾ ਸੀ। ਗੋਰਖਨਾਥ ਜੀ ਨੇ ਰਾਜਾ ਭਰਥਰੀ ਨੂੰ ਪਾਣੀ ਲਿਆਉਣ ਦਾ ਆਦੇਸ਼ ਦਿੱਤਾ। ਰਾਜਾ ਭਰਥਰੀ ਆਪਣਾ ਡੋਲ ਲੈ ਕੇ ਪਾਣੀ ਲੈਣ ਚਲਾ ਗਿਆ। ਜਦੋਂ ਅੱਜ ਕੱਲ੍ਹ ਵੀ ਆਪਾਂ ਇਸ ਜਗ੍ਹਾ 'ਤੇ ਦੇਖਦੇ ਹਾਂ, ਅੱਜ ਕੱਲ੍ਹ ਵੀ ਸੀਰਾਂ ਚੱਲਦੀਆਂ ਰਹਿੰਦੀਆਂ, ਜਿਸ ਡੋਲ ਵਿੱਚ ਚੌਂਹਠ ਮਣ ਪਾਣੀ ਪੈਂਦਾ ਸੀ। ਜਦੋਂ ਭਰਥਰੀ ਪਾਣੀ ਲੈਣ ਦੇ ਲੈ ਕੇ ਵਾਪਸ ਆ ਰਿਹਾ ਸੀ ਤਾਂ ਪੂਰਬ ਵੱਲੋਂ ਇੱਕ ਕੁਰੰਗ ਦੀ ਆਵਾਜ਼ ਆਈ ਕਿ ਰਾਜਾ ਭਰਥਰੀ, ਰਾਣੀ ਕਮਲਾਪਤ ਜੂਨਾਗੜ੍ਹ ਰਾਜੇ ਦੀ ਬੇਟੀ ਤੇਰੇ ਨਾਲ ਪਹਿਲਾਂ ਦੋ ਵਾਰ ਵਿਆਹੀ ਹੈ ਅਤੇ ਤੀਜੀ ਵਾਰ ਫਿਰ ਤੁਹਾਡਾ ਸੰਜੋਗ ਲਿਖਿਆ ਹੈ। ਜੇਕਰ ਕੱਲ੍ਹ ਤੱਕ ਚਾਰ ਪਹਿਰਾਂ ਦੇ ਅੰਦਰ ਅੰਦਰ ਤੂੰ ਉਣਾਨਵੇਂ ਕੋਹ ਦਾ ਪੈਂਡਾ ਤੈਅ ਕਰਕੇ ਉੱਥੇ ਨਾ ਪਹੁੰਚਿਆ ਤਾਂ ਤੂੰ ਨਰਕਗਾਮੀ ਹੋ ਜਾਵੇਂਗਾ। ਇਹ ਸੁਣ ਕੇ ਰਾਜਾ ਭਰਥਰੀ ਚਿੰਤਤ ਹੋ ਗਿਆ। ਉਸ ਨੇ ਆ ਕੇ ਸਿੱਧਾਂ ਦੇ ਕੋਲ ਅਰਦਾਸ ਕੀਤੀ ਕਿ ਉਸ ਨੂੰ ਉਣਾਨਵੇਂ ਕੋਹ ਦੀ ਦੂਰੀ ਚਾਰ ਪਹਿਰਾਂ ਦੇ ਅੰਦਰ ਵਿਆਹ ਦੇ ਲਈ ਪਹੁੰਚਣਾ ਕਾਰਜ ਵਾਸਤੇ। ਜਦੋਂ ਉਸ ਨੇ ਇਹ ਸਿੱਧਾਂ ਨੂੰ ਦੱਸਿਆ ਵੀ ਉਹ ਨਹੀਂ ਤਾਂ ਨਰਕਗਾਮੀ ਹੋ ਜਾਵੇਗਾ, ਤਾਂ ਸਿੱਧਾਂ ਨੇ ਜਵਾਬ ਦਿੱਤਾ, ਇਹ ਅਸੰਭਵ ਕਾਰਜ ਹੈ। ਸਿੱਧਾਂ ਨੇ ਜਵਾਬ ਦੇ ਦਿੱਤਾ ਇਸ ਇਹਦੇ ਬਾਰੇ। ਫਿਰ ਰਾਜੇ ਭਰਥਰੀ ਨੇ ਰੋਂਦਿਆਂ ਕੁਰਲਾਉਂਦਿਆਂ ਹੋਇਆਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਗੇ ਅਰਦਾਸ ਕੀਤੀ। ਗੁਰੂ ਜੀ ਨੇ ਰਾਜੇ ਭਰਥਰੀ ਨੂੰ ਕਿਹਾ ਕਿ ਅਸੀਂ ਤੈਨੂੰ ਨਰਕਗਾਮੀ ਨਹੀਂ ਹੋਣ ਦਿਆਂਗੇ ਅਤੇ ਗੁਰੂ ਜੀ ਨੇ ਭਰਥਰੀ ਨੂੰ ਨਾਲ ਲੈ ਕੇ ਚੱਲ ਪਏ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਹਿਰਨ ਉੱਤੇ ਸਵਾਰ ਹੋਏ, ਰਾਜਾ ਭਰਥਰੀ ਡੰਡੇ ਉੱਤੇ ਸਵਾਰ ਹੋਇਆ ਅਤੇ ਭਾਈ ਮਰਦਾਨਾ ਜੀ ਰਬਾਬ ਉੱਤੇ ਸਵਾਰ ਹੋ ਕੇ ਢਾਈ ਪਹਿਰਾਂ ਦੇ ਅੰਦਰ ਜੂਨਾਗੜ੍ਹ ਰਾਜੇ ਦੀ ਨਗਰੀ ਵਿਖੇ ਪਹੁੰਚ ਗਏ। ਗੁਰੂ ਜੀ ਨੇ ਇਸ਼ਨਾਨ ਕਰਨ ਚਲੇ ਗਏ। ਉੱਥੇ ਪਹੁੰਚ ਕੇ ਅਤੇ ਭਰਥਰੀ ਨੂੰ ਬਾਗ ਵਿੱਚ ਜਾਣ ਦਾ ਆਦੇਸ਼ ਦਿੱਤਾ। ਕਮਲਾਪਤ ਰਾ ਰਾਣੀ ਨੇ ਆਪਣੇ ਮਹਿਲ ਵਿੱਚੋਂ ਰਾਜੇ ਭਰਥਰੀ ਨੂੰ ਬਾਗ ਵਿੱਚ ਟਹਿਲਦਿਆਂ ਹੋਇਆਂ ਵੇਖਿਆ ਅਤੇ ਉਸ ਨੂੰ ਫੜ ਕੇ ਲਿਆਉਣ ਦਾ ਹੁਕਮ ਦਿੱਤਾ।
ਭਰਥਰੀ ਰਾਣੀ ਕਮਲਾਪਤ ਕੋਲ ਜਾ ਕੇ ਕਹਿਣ ਲੱਗਾ, ਮੈਂ ਤਾਂ ਜੋਗੀ ਹਾਂ। ਭਰਥਰੀ ਦੇ ਪੈਰਾਂ ਵਿੱਚ ਪਦਮ ਵੇਖ ਕੇ ਰਾਜੇ ਭਰਥਰੀ ਨੂੰ ਰਾਣੀ ਕਮਲਾਪਤ ਨੇ ਕਿਹਾ, ਤੂੰ ਤਾਂ ਰਾਜਾ ਗੰਧਰਵ ਸੈਨ ਦਾ ਪੁੱਤਰ ਰਾਜਾ ਭਰਥਰੀ ਹੈ, ਜਿਸ ਨਾਲ ਉਸ ਦਾ ਪਹਿਲਾਂ ਵੀ ਦੋ ਵਾਰ ਵਿਆਹ ਹੋਇਆ ਹੋਇਆ ਹੈ ਅਤੇ ਫਿਰ ਤੀਜੀ ਵਾਰ ਸੰਜੋਗ ਹੈ। ਜੂਨਾਗੜ੍ਹ ਦੇ ਰਾਜੇ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦੱਸਿਆ, ਉਹ ਰਾਜੇ ਭਰਥਰੀ ਦਾ ਵਿਆਹ ਉਸ ਦੀ ਪੁੱਤਰੀ ਨਾਲ ਕਰਵਾਉਣ ਲਈ ਆਏ ਹੋਏ ਹਨ। ਜੂਨਾਗੜ੍ਹ ਦੇ ਰਾਜੇ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਸੀਸ ਨਿਵਾਇਆ ਅਤੇ ਖੁਸ਼ੀ-ਖੁਸ਼ੀ ਆਪਣੀ ਪੁੱਤਰੀ ਦੀਆਂ ਲਾਵਾਂ ਕਰਵਾ ਦਿੱਤੀਆਂ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ।